ਹਰਿਆਣੇ ਦੇ ਵਿੱਚ 15 ਸੀਟਾਂ ਤੇ ਜਿੱਤ ਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ। ਜਦੋਂ ਇਹ ਇੱਥੇ ਇਹਨਾਂ ਦੀਆਂ ਵੋਟਾਂ ਬਣ ਗਈਆਂ, ਜਿਹੜੇ ਸਾਡੇ ਬਾਜਵੇ, ਵੜਿੰਗ, ਸਿੱਧੂ, ਬਰਾੜ, ਢਿੱਲੋਂ, ਜੋਸ਼ੀ, ਸ਼ਰਮੇ, ਇਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਫਿਰ ਇਹ MLA ਬਣਾਉਣਗੇ, ਇਹਨਾਂ ਨੂੰ MP ਜਾਂ ਮੁੱਖ ਮੰਤਰੀ ਬਣਾਉਣਗੇ। ਹੁਣ ਖਹਿਰਾ ਬੋਲਿਆ ਸੀ, ਬਾਂਹ ਮਰੋੜ ਲਈ ਉਹਦੀ ਨਾਲ ਹੀ ਰਾਜੇ ਵੜਿੰਗ ਨੇ ਵੀ ਤੂੰ ਇਹ ਕਿਹੜੀ ਗੱਲ ਕਰਦਾ, ਉਹ ਚੁੱਪ ਕਰ ਗਿਆ।
ਪਰ ਕਿਤੇ ਨਾ ਇੱਕ ਹੋਰ ਸਵਾਲ ਉੱਠਦਾ ਹੈ ਸੋਸ਼ਲ ਮੀਡੀਆ ਦੇ ਉੱਤੇ ਹੀ ਕਿ ਤੁਸੀਂ ਲੱਖੇ ਸਿਧਾਣੇ ਨੇ ਤਾਂ ਆਪਣੇ ਘਲਾੜ ਦੇ ਉੱਤੇ ਵੀ ਇਹਦੇ ਭਈਏ parwasi ਰੱਖੇ ਹੋਣੇ ਆ।
ਪਹਿਲਾਂ ਮੈਂ ਪੰਜਾਬੀ ਨੂੰ ਤਰਜੀਹ ਦਿੱਤੀ, ਪੰਜਾਬੀ ਭਾਲੇ ਨਹੀਂ ਮਿਲੇ ਤਾਂ ਮੈਨੂੰ ਦੂਜੇ ਬੰਦੇ ਇਹ ਲਿਆਉਣੇ ਪੈ ਗਏ। ਮੈਂ ਕਦੇ ਇਹ ਕਿਹਾ ਵੀ ਇਹਨਾਂ ਨੂੰ ਕੰਮ ਨਾ ਦਿਓ, ਪਹਿਲ ਦਿਓ ਪੰਜਾਬ ਦੇ ਬੰਦੇ ਨੂੰ, ਰੁਜ਼ਗਾਰ 'ਚ ਵੀ ਦੇਣੀ ਹੈ। ਜੇ ਹੁਣ ਕੋਈ ਬੰਦਾ ਹੀ ਨਹੀਂ ਮਿਲਦਾ ਤਾਂ ਬੰਦਾ ਜਾਊ ਕਿੱਥੇ?
ਤੁਸੀਂ ਕਹਿੰਦੇ ਵੈਰੀਫਿਕੇਸ਼ਨ ਕਰਾਓ, ਤੁਸੀਂ ਕਰਵਾਈ ਵੈਰੀਫਿਕੇਸ਼ਨ?
ਕੀ ਸਾਡੇ ਬੰਦਿਆਂ ਨੇ ਜਾ ਕੇ ਯੂਪੀ ਦੀ, ਬਿਹਾਰ ਦੀ, ਕਿਸੇ ਹੋਰ ਸਟੇਟ ਦੀ ਡੈਮੋਗ੍ਰਾਫੀ ਬਦਲਤੀ? ਦੱਸੋ, ਉੱਥੋਂ ਦੇ ਸੱਭਿਆਚਾਰ ਤੇ ਅਸਰ ਪਾਤਾ, ਉੱਥੋਂ ਦੀ ਬੋਲੀ ਤੇ ਅਸਰ ਪਾਤਾ? ਜੇ 2 ਕਰੋੜ ਬੰਦਾ ਦੂਜਾ ਆ ਗਿਆ, ਸਾਡੀ ਬੋਲੀ ਵੀ ਗਈ, ਸੱਭਿਆਚਾਰ ਵੀ, ਸਾਰਾ ਕੁਝ ਹੀ ਗਿਆ ਸਾਡਾ। ਤਾਂ ਫਿਕਰ ਇਸ ਗੱਲ ਦਾ, ਚਿੰਤਾ ਇਸ ਗੱਲ ਦੀ ਆ। ਪਹਿਲੀ ਗੱਲ ਤਾਂ ਮੈਂ ਇਸ ਗੱਲ ਦੇ ਹੱਕ 'ਚ ਹੀ ਨਹੀਂ ਹੈਗਾ ਕਿ ਜਿਹੜੇ ਬੰਦੇ ਸਾਡੇ ਬਾਹਰ ਜਾ ਰਹੇ ਆ ਉਹ ਉੱਥੇ ਜਾ ਕੇ ਪੱਕੇ ਤੌਰ ਤੇ ਵਸਨੀਕ ਬਣਨ। ਜ਼ਮੀਨਾਂ ਵੇਚ ਕੇ ਤੁਰ ਗਏ, ਘਰ ਵੇਚ ਕੇ ਤੁਰ ਗਏ, ਜੇ ਉੱਥੋਂ ਉਹਨਾਂ ਨੇ ਛਿੱਤਰ ਫੇਰ ਕੇ ਕੱਢਣਾ ਸ਼ੁਰੂ ਕਰਤਾ ਫਿਰ ਕਿੱਥੇ ਜਾਣਗੇ? ਤਾਂ ਮਜ਼ਦੂਰ ਦੇ ਨਾਲ ਕਿੱਡਾ ਵੱਡਾ ਧੱਕਾ ਹੋ ਰਿਹਾ, ਇਸ ਦੇ ਉੱਤੇ ਰਾਜੇਵਾਲ ਦਾ ਕਦੇ ਬਿਆਨ? ਰਾਜੇਵਾਲ ਸਾਹਿਬ ਦੇ ਖੁਦ ਆਪਦੇ ਕਾਰਖਾਨੇ ਨੇ, ਆਪਦੇ ਪੰਪ ਨੇ, ਸ਼ੈਲਰ ਨੇ, ਉਹ ਨਹੀਂ ਚਾਹਣਗੇ ਗੱਲਾਂ ਨੂੰ। ਜਦੋਂ ਕਸ਼ਮੀਰ ਦੇ ਵਿੱਚ ਧਾਰਾ 370 ਨੂੰ ਤੋੜ ਕੇ ਉਹਨਾਂ ਦੀ ਡੈਮੋਗ੍ਰਾਫੀ ਬਦਲਣ ਦੀ ਗੱਲ ਹੁੰਦੀ ਹੈ ਤਾਂ ਇਹੀ ਕਾਮਰੇਡ ਕਹਿੰਦੇ ਆ ਵੀ ਅਸੀਂ ਕਸ਼ਮੀਰੀਆਂ ਦੇ ਨਾਲ ਆ। ਅੱਜ ਪੰਜਾਬੀ ਕਹਿੰਦੇ ਸਾਡੀ ਡੈਮੋਗ੍ਰਾਫੀ ਬਦਲਤੀ, ਸਾਡੇ ਸੱਭਿਆਚਾਰ ਨੂੰ ਖਤਰਾ ਹੈ, ਬੋਲੀ ਨੂੰ ਖਤਰਾ ਹੈ, ਸਾਡੇ ਵਿਰਸੇ ਨੂੰ ਖਤਰਾ ਹੈ, ਸਾਡੀ ਹੋਂਦ ਪਛਾਣ ਨੂੰ ਖਤਰਾ ਹੈ। ਅੱਜ ਇਹ ਕਹਿੰਦੇ ਤੁਸੀਂ ਨਫ਼ਰਤ ਫੈਲਾ ਰਹੇ ਹੋ।
ਲੋਕ ਤਾਂ ਤੁਹਾਨੂੰ ਵੀ ਕਹਿੰਦੇ ਵੀ lakha sidhana ਕਾਮਰੇਡ ਆ, ਤੇ ਇਹ ਤਾਂ ਨਹੀਂ ਹੁਣ ਵੀ ਹੁਣ ਤੁਹਾਡੀ ਤਾਜੀ ਤਾਜੀ ਕੋਈ ਲੜਾਈ ਹੋਈ ਇਸ ਕਰਕੇ ਤੁਸੀਂ ਉਲਟ ਭੁਗਤ ਰਹੇ ਹੋ।
ਮੈਨੂੰ ਇੱਕ ਗੱਲ ਸਤਨਾਮ ਸਿੰਘ, ਇੱਕ ਵੀ ਮੈਨੂੰ ਐਸਾ ਮੁੱਦਾ, ਐਸਾ ਸੰਘਰਸ਼ ਦੱਸ ਦੇ ਕਾਮਰੇਡਾਂ ਨੇ ਲੜਿਆ ਡੈਮਾਂ ਤੇ, ਦਰਿਆਵਾਂ ਤੇ, ਪਾਣੀਆਂ ਤੇ, ਰਾਜਧਾਨੀ ਤੇ, ਪੰਜਾਬੀ ਬੋਲਦੇ ਇਲਾਕਿਆਂ ਤੇ, ਪੰਜਾਬੀ ਬੋਲੀ ਲਈ ਕਿਹੜੇ ਮੁੱਦੇ ਦੇ ਕਾਮਰੇਡ ਪੰਜਾਬ ਦੇ ਹੱਕ 'ਚ ਖੜੇ ਆ, ਮੈਨੂੰ ਲਿਆ ਦੇ। ਅੱਜ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਕਹਿੰਦੇ ਅਸੀਂ ਜੈਕਾਰਾ ਨਹੀਂ ਲਾਉਂਦੇ, ਉਗਰਾਹਾਂ ਕਹਿੰਦਾ, ਇਹ ਕਹਿੰਦਾ ਅਸੀਂ ਫ਼ਤਹਿ ਨਹੀਂ ਬੁਲਾਉਂਦੇ। ਮੈਂ ਉਹ ਯਾਰ ਸਾਡੇ ਐਡੇ ਲੋਕ ਮਤਲਬ ਕਿ ਨਿੱਘਰ ਗਏ ਆ, ਸਾਹਮਣੇ ਬੈਠਾ ਕੌਣ ਹੁੰਦਾ? ਗੁਰੂ ਦੇ ਸਿੱਖ, ਸਾਡੇ ਬਾਬੇ ਦਸਤਾਰਾਂ ਵਾਲੇ, ਦਾੜ੍ਹਿਆਂ ਵਾਲੇ, ਗਾਤਰਿਆਂ ਵਾਲੇ, ਸਾਡੀਆਂ ਮਾਈਆਂ ਸਨਮਾਨਯੋਗ ਜਿਨ੍ਹਾਂ ਦੇ ਅੰਮ੍ਰਿਤ ਛਕੇ ਹੋਏ ਨੇ, ਜਿਹੜੇ ਦੋ ਵੇਲੇ ਅਰਦਾਸ ਕਰਦੇ ਆ, ਜੈਕਾਰੇ ਤੇ ਫਤਿਹ ਬੁਲਾਉਂਦੇ ਆ, ਉਹ ਥੱਲੇ ਬੈਠੇ ਆ। ਸੋਡਾ ਆਗੂ ਕਹਿ ਰਿਹਾ ਸਾਡਾ ਕੋਈ ਜੈਕਾਰਾ ਤੇ ਅਸੀਂ ਫਤਿਹ ਬੁਲਾਉਣੀ ਨਹੀਂ ਹੈਗੀ।
ਕਿ ਤੁਸੀਂ ਇਹ ਗੱਲ ਮੇਰੀ ਯਾਦ ਰੱਖਿਓ ਲੋਕੋ, ਜੇ ਤੁਸੀਂ ਇਹ ਕਾਨੂੰਨ ਬਣਾਉਣ 'ਚ ਨਾ ਕਾਮਯਾਬ ਰਹੇ, ਨਾ ਬਣਾ ਸਕੇ, ਤਾਂ ਇਹ ਸਟੇਟ ਨੇ, ਇੱਥੋਂ ਦੀਆਂ ਏਜੰਸੀਆਂ ਨੇ ਪੰਜਾਬ ਨੂੰ ਲਹੂ ਲੁਹਾਨ ਕਰਨਾ ਹੈ। ਮੈਂ ਅੱਜ ਕਹਿਤੀ ਇਹ ਗੱਲ।
ਬੀਤੇ ਦਿਨੀ ਪੰਜਾਬ ਤੋਂ ਇੱਕ ਘਟਨਾ ਸਾਹਮਣੇ ਆਉਂਦੀ ਹੈ, ਮਾਸੂਮ ਹਰਵੀਰ ਜੋ ਕਿ ਇੱਕ ਬੱਚਾ ਜਿਸ ਦਾ ਬੇਰਹਿਮੀ ਦੇ ਨਾਲ ਕਤਲ ਹੁੰਦਾ ਹੈ। ਪੰਜਾਬ ਦੇ ਵਿੱਚ ਬਹੁਤ ਚਰਚਾਵਾਂ ਹੁੰਦੀਆਂ, ਸਰਕਾਰ ਦੇ ਵੱਲੋਂ ਵੀ ਜੋ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪੱਖ ਸਾਹਮਣੇ ਆਉਂਦਾ, ਪਰ ਉਸ ਬਾਬਤ ਅੱਜ ਵੱਡਾ ਇਕੱਠ hoshiarpur ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਹੋਇਆ ਤੇ ਜਿੱਥੇ ਬਹੁਤ ਸਾਰੇ ਜਥੇਬੰਦੀਆਂ ਨੇ ਆਪਣੇ ਵਿਚਾਰ ਰੱਖੇ ਤੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਬੈਨਰ ਲੈ ਕੇ ਮਾਸੂਮ harvir singh ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਪ੍ਰਵਾਸੀਆਂ ਦੀ ਵਧ ਰਹੀ ਗਿਣਤੀ ਤੇ ਸਖਤ ਕਾਨੂੰਨ ਬਣਾਓ। ਸੋ ਕਿਹੜਾ ਕਾਨੂੰਨ ਹੈ ਜਿਹਦੀ ਇਹ ਮੰਗ ਰੱਖੀ ਜਾ ਰਹੀ? ਸਾਡੇ ਨਾਲ ਲੱਖਾ ਸਿੰਘ ਸਿਧਾਣਾ।
ਸਤਨਾਮ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਹਰਿਆਣੇ ਦੇ ਵਿੱਚ 15 ਸੀਟਾਂ ਤੇ ਜਿੱਤ ਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ ਅੰਬਾਲੇ ਤੋਂ ਲੈ ਕੇ ਗੁੜਗਾਉਂ ਤੱਕ ਦੀਆਂ ਸੀਟਾਂ, ਜਿਹਦੇ 25 ਤੋਂ 30 ਹਜ਼ਾਰ ਵੋਟ ਪ੍ਰਵਾਸੀਆਂ ਦੀ ਬਣ ਗਈ।
ਜੀ।
ਤੁਸੀਂ ਮੈਨੂੰ ਐਂ ਦੱਸੋ, ਜਦੋਂ ਇਹ ਇੱਥੇ ਇਹਨਾਂ ਦੀਆਂ ਵੋਟਾਂ ਬਣ ਗਈਆਂ, ਜਿਹੜੇ ਸਾਡੇ ਬਾਜਵੇ, ਬੜਿੰਗ, ਸਿੱਧੂ, ਬਰਾੜ, ਢਿੱਲੋਂ, ਜੋਸ਼ੀ, ਸ਼ਰਮੇ, ਇਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਫਿਰ ਇਹ MLA ਬਣਾਉਣਗੇ, ਇਹਨਾਂ ਨੂੰ MP ਜਾਂ ਮੁੱਖ ਮੰਤਰੀ ਬਣਾਉਣਗੇ ਜੀ, ਉਹ ਆਪਣੇ ਖੜੇ ਕਰਨਗੇ?
ਇਹ ਡਰ ਤੁਸੀਂ ਕਿਉਂ ਜ਼ਾਹਰ ਕਰ ਰਹੇ ਹੋ? ਜਿਹੜੇ ਜਿਹੜੇ ਸੱਤਾ ਦੇ ਉੱਤੇ ਬੈਠੇ ਆ ਜਾਂ ਕਾਬਜ਼ ਆ ਜਾਂ ਪ੍ਰਾਪਤੀ ਚਾਹੁੰਦੇ ਆ, ਉਹਨਾਂ ਨੂੰ ਤਾਂ ਡਰ ਨਹੀਂ ਹੈਗਾ।
ਨਹੀਂ, ਉਹ ਉਹਨਾਂ ਨੂੰ ਹਲੇ ਲੱਗਦਾ ਨਾ, ਹਲੇ ਲੱਗਦਾ। ਹਾਲਾਂਕਿ ਕੁਝ ਬੰਦੇ ਚਿੰਤਤ ਹੈਗੇ ਆ, ਇਹੋ ਜਿਹੀ ਨਹੀਂ ਗੱਲ ਹੈਗੀ। ਕੁਝ ਬੰਦੇ ਚਿੰਤਤ ਹੈਗੇ ਨੇ ਜਿਹੜੇ ਸੁਹਿਰਦ ਬੰਦੇ ਨੇ, ਉਹਨਾਂ ਦੀਆਂ ਪਾਰਟੀ ਦੀਆਂ ਉਹ ਸਾਰੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਉਹਨਾਂ ਦੀ ਜ਼ਰੂਰਤ ਹੀ ਨਹੀਂ ਵੀ ਇਹ ਗੱਲ ਬੋਲ ਜਾਣ। ਹੁਣ ਖਹਿਰਾ ਬੋਲਿਆ ਸੀ, ਬਾਂਹ ਮਰੋੜ ਲਈ ਉਹਦੀ ਨਾਲ ਹੀ ਰਾਜੇ ਵੜਿੰਗ ਨੇ ਵੀ ਤੂੰ ਇਹ ਕਿਹੜੀ ਗੱਲ ਕਰਦਾ, ਉਹ ਚੁੱਪ ਕਰ ਗਿਆ। ਅਸੀਂ ਖਹਿਰੇ ਨੂੰ ਵੀ ਕਹਿੰਦੇ ਵੀ ਸੁਖਪਾਲ ਸਿੰਘ, ਜੇ ਤੂੰ ਇਹ ਮੁੱਦਾ ਵਿਧਾਨ ਸਭਾ ਉਠਾਇਆ ਤਾਂ ਇਹ ਜਿਹੜਾ ਤੂੰ ਬਿੱਲ ਉੱਥੇ ਪ੍ਰਾਈਵੇਟ ਮੈਂਬਰ ਬਿੱਲ ਤੂੰ ਦਿੱਤਾ ਸੀਗਾ, ਉਹ ਬਿੱਲ ਤੂੰ ਉੱਥੇ ਲੈ ਕੇ ਲੋਕਾਂ 'ਚ ਲਿਆ ਵੀ ਆਹ ਬਿੱਲ ਆ ਤੇ ਆਹ ਕਾਨੂੰਨ ਬਣਨਾ ਚਾਹੀਦਾ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ, ਵਾਰ-ਵਾਰ ਇਹ ਅਪੀਲ ਕਰਦੇ ਆ ਕਿ ਉਸ ਬੱਚੇ ਦਾ ਵਿਚਾਰਾ ਬਹੁਤ ਆਪਦੀ ਤਨ ਦੇ ਉੱਤੇ ਇੰਨੀ ਪੀੜਾ ਹੰਢਾ ਕੇ ਚਲਿਆ ਗਿਆ, ਪਰ ਘੱਟੋ ਘੱਟ ਸਾਡੇ ਪੰਜਾਬੀਆਂ ਦੀਆਂ ਮਾੜੀਆਂ ਮੋਟੀਆਂ ਅੱਖਾਂ ਖੋਲ ਕੇ ਗਿਆ, ਮਾੜਾ ਮੋਟਾ ਗੈਰਤ ਨੂੰ ਹਲੂਣਾ ਮਾਰ ਕੇ ਗਿਆ। ਬਾਹਲਿਆਂ ਨੂੰ ਨਹੀਂ ਹਲੇ ਕੋਈ ਫਰਕ। ਹਲੇ ਸਾਡੇ ਦੱਲੇ ਜਿਹੜੇ ਇਹਨਾਂ ਦੇ ਨਾਲ ਖੜਦੇ ਆ, ਜਿਹੜੇ ਇਹਨਾਂ ਦੇ ਹੱਕ 'ਚ ਭੁਗਤਦੇ ਆ, ਉਹ ਜਿਵੇਂ ਇੱਕ ਇੱਥੋਂ ਦਾ ਬੋਲੀ ਜਾਂਦਾ ਸੀ ਕੋਈ ਮੈਂਬਰ ਕੌਂਸਲਰ ਆ, ਪਤਾ ਨਹੀਂ ਕੀ ਆ ਅਨੰਦਪੁਰ ਸਾਹਿਬ ਦਾ ਕੋਈ ਇੱਕ, ਉਦੋਂ ਸਾਡੇ ਲਹਿਰੇ ਮੁਹੱਬਤ ਘਟਨਾ ਹੋਈ ਆ, ਉਹ ਮਾਰਕੀਟ ਦੇ ਵਿੱਚ ਮੁੰਡਾ ਕੁੱਟਿਆ ਗਿਆ ਟਰੈਕਟਰ ਵਾਲਾ, ਉੱਥੋਂ ਦਾ ਇੱਕ ਨੰਬਰਦਾਰ, ਇੱਕ ਮੈਂਬਰ ਆ, ਉਹ ਬੰਦਾ ਇਹਨਾਂ ਦੇ ਹੱਕ 'ਚ ਭੁਗਤ ਰਿਹਾ।
ਪਰ ਅਜਿਹੇ ਸਮੇਂ ਬਾਈ ਉਹ ਕਹਿੰਦੇ ਅਸੀਂ ਚੁਣੇ ਹੋਏ ਨੁਮਾਇੰਦੇ ਆ, ਤੁਸੀਂ ਕੌਣ ਹੁੰਦੇ ਹੋ ਸਾਨੂੰ ਕਹਿਣ ਵਾਲੇ?
ਨਹੀਂ, ਲੀਡਰਾਂ ਦੀ ਕਰਤੂਤ ਸੁਣ ਲਾ। ਨਰੇਸ਼ ਕੁਮਾਰ ਮੇਰਾ ਮਿੱਤਰ ਆ ਮੁੰਡਾ, ਬਠਿੰਡੇ ਤੋਂ ਪੱਤਰਕਾਰ ਆ, ਉਹਨੇ ਕਿਸੇ ਬੰਦੇ ਨੂੰ 25,000 ਰੁਪਿਆ ਦੇਤਾ ਵੀ ਮੈਂ ਟਾਈਲਾਂ ਲਵਾਉਣੀਆਂ ਨੇ।
ਉਹ ਆਇਆ ਨਹੀਂ 5-7 ਦਿਨ, ਉਹ ਦੁਬਾਰੇ ਉਹਦੇ ਕੋਲ ਗਿਆ ਵੀ ਤੂੰ ਆਇਆ ਨਹੀਂ, ਮੈਂ ਟਾਈਲਾਂ ਲਾਉਣ। ਕਹਿੰਦਾ ਮੈਂ ਬਿਮਾਰ ਹੋ ਗਿਆ। ਕਹਿੰਦਾ ਚੱਲ ਹੁਣ ਲਾ ਦੇ। ਕਹਿੰਦਾ ਹੋਰ ਪੈਸੇ ਦੇ ਫੇਰ ਲਾਊਂ। ਉਹ ਨਾ 25,000 ਪਹਿਲਾਂ ਦੇਈ ਬੈਠਾ ਐਡਵਾਂਸ, ਹੁਣ ਮੈਂ ਕਿੱਥੋਂ ਦੇਵਾਂ? ਉਹਨੇ ਥਾਣੇ ਦਰਖਾਸਤ ਦੇ ਦਿੱਤੀ, ਉਹਦੀ ਸੁਣਵਾਈ ਨਾ ਹੋਈ, 5-7 ਦਿਨ ਲੰਘ ਗਏ, ਦੁਬਾਰੇ ਥਾਣੇ ਗਿਆ। ਉਹ ਕਹਿੰਦਾ ਮੈਂ ਦਰਖਾਸਤ ਦਿੱਤੀ ਸੀ, ਮੇਰਾ 25,000 ਰੁਪਇਆ ਨਹੀਂ ਦਿੰਦਾ। ਉਹ ਕਹਿੰਦੇ ਭਾਈ ਉਹਦੇ ਹੱਕ ਦੇ ਵਿੱਚ ਜਗਰੂਪ ਗਿੱਲ ਦਾ ਫੋਨ ਆ ਗਿਆ MLA ਦਾ, ਵੀ ਬੰਦਾ ਮੇਰਾ ਮੇਰੀ ਖਾਤਰ ਇਹ ਵੋਟਾਂ ਭੁਗਤਾਉਂਦਾ। ਦੇਖੋ, ਉਹਨਾਂ ਸਿਰਫ ਉਹਨੂੰ ਵੋਟਾਂ ਦਿਖਦੀਆਂ ਨੇ, ਕੋਈ ਧੱਕਾ ਹੁੰਦਾ, ਜੋ ਮਰਜ਼ੀ ਜ਼ਬਰ ਹੁੰਦਾ, ਉਹਦੇ ਲਈ ਕੋਈ ਨਹੀਂ ਬੋਲ ਰਿਹਾ। ਇਸ ਲਈ ਸਤਨਾਮ ਸਿਆਂ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ, ਜੇ ਤੁਹਾਡਾ ਇਹ ਸੰਘਰਸ਼ ਹਿੰਸਕ ਹੋ ਗਿਆ, ਸਰਕਾਰਾਂ ਦੇ ਰਾਸ ਆਊ, ਤੁਹਾਡੇ ਉਲਟ ਬਹਿ ਜਾਣਾ ਇਹ ਕੰਮ। ਇਹਨੂੰ ਸ਼ਾਂਤਮਈ ਤਰੀਕੇ ਨਾਲ ਆਪਾਂ ਇੱਕ ਕਾਨੂੰਨ ਬਣਾਉਣ ਵੱਲ ਲੈ ਕੇ ਜਾਣੀ ਹੈ ਗੱਲ। ਜਿਵੇਂ ਬਾਈ ਅਮਿਤੋਜ ਨੇ ਕਿਹਾ ਵੀ ਜਿੰਨੀਆਂ ਮਨੀਪੁਰ, ਮੇਘਾਲਿਆ, ਅਰੁਣਾਚਲ, ਸਿੱਕਮ, ਇਹ ਸਾਰਾ ਨਾਗਾਲੈਂਡ, ਇੱਥੇ ਸਾਰੇ ਇਹਨਾਂ ਨੂੰ 371, 70 ਜਿਹੜੀ ABCD ਤੋਂ ਲੈ ਕੇ ਸਾਰੇ ਇਹਨਾਂ ਨੂੰ ਅਧਿਕਾਰ ਮਿਲੇ ਹੋਏ ਨੇ। ਹਿਮਾਚਲ ਦਾ 1972 ਦਾ ਆਪਣਾ ਕਾਨੂੰਨ ਆ, ਰਾਜਸਥਾਨ ਦਾ ਆਪਣਾ ਕਾਨੂੰਨ ਆ, ਠੀਕ ਆ ਨਾ, ਹੋਰ ਸੂਬਿਆਂ ਦੇ ਕਾਨੂੰਨ ਹੈਗੇ ਆ। ਤਾਂ ਇਸ ਲਈ ਇਹੀ ਕਾਨੂੰਨ ਅਸੀਂ ਚਾਹੁੰਦੇ ਆ ਵੀ ਇਹ ਕਾਨੂੰਨ ਬਣਾਉਣ ਲਈ ਇੱਕ ਲਾਮਬੰਦੀ ਕਰਨ ਦੀ ਲੋੜ ਆ, ਹਰ ਜ਼ਿਲ੍ਹੇ ਜ਼ਿਲ੍ਹੇ 'ਚ ਜਾਣ ਦੀ ਲੋੜ ਆ, ਪਿੰਡਾਂ ਨੂੰ ਲੋਕਾਂ ਨੂੰ ਜਗਾਉਣ ਦੀ ਲੋੜ ਆ। ਸਾਡੀ ਕੋਈ ਨਫ਼ਰਤ ਨਹੀਂ ਕਿਸੇ ਨਾਲ, ਕੋਈ ਫਿਰਕਾ ਪ੍ਰਸਤੀ ਨਹੀਂ। ਪਹਿਲ ਦੇ ਆਧਾਰ ਤੇ ਅਸੀਂ ਕਹਿੰਦੇ ਆ ਕਿ ਰੁਜ਼ਗਾਰ
ਬਿਲਕੁਲ ਬਾਈ, ਇੱਕ ਤੁਹਾਡੇ ਤੇ ਨਾ ਇੱਕ ਹੋਰ ਸਵਾਲ ਉੱਠਦਾ ਹੈ ਸੋਸ਼ਲ ਮੀਡੀਆ ਦੇ ਉੱਤੇ ਹੀ ਕਿ ਤੁਸੀਂ ਲੱਖੇ ਸਿਧਾਣੇ ਨੇ ਤਾਂ ਆਪਣੇ ਘਲਾੜ ਦੇ ਉੱਤੇ ਵੀ ਇਹਦੇ ਭਈਏ parwasi ਰੱਖੇ ਹੋਣੇ ਆ, ਇਹ ਸਵਾਲ ਉੱਠਦਾ।
ਰੁਜ਼ਗਾਰ ਜਿਹੜਾ ਪੰਜਾਬ, ਹਾਂ, ਇਹ ਸਵਾਲ ਦਾ ਜਵਾਬ ਲੈ। ਮੈਂ ਪਹਿਲਾਂ ਵੀ ਇੱਕ ਵਾਰੀ ਇਸ ਸਵਾਲ ਦਾ ਜਵਾਬ ਦੇ ਚੁੱਕਿਆ। ਮੈਂ ਕੋਸ਼ਿਸ਼ ਕੀਤੀ ਵੀ ਯਾਰ ਕਿਤੇ ਪੰਜਾਬੀ ਬੰਦਾ ਜਿਹੜਾ ਗੁੜ ਪਕਾਵਾ ਲੱਭ ਜੇ। ਮੈਂ hoshiarpur ਵਾਲੇ ਪਾਸੇ ਵੀ ਆਇਆ ਜਿਹਦਾ ਜ਼ਿਆਦਾ ਘਲਾੜੇ ਆ, ਪਰ ਮੈਨੂੰ ਕੋਈ ਬੰਦਾ ਮਿਲਿਆ ਨਹੀਂ। ਅੱਛਾ, ਦੂਜੀ ਗੱਲ, ਮੈਂ ਬੰਦੇ ਰੱਖ ਲਏ। ਪਹਿਲਾਂ ਮੈਂ ਪੰਜਾਬੀ ਨੂੰ ਤਰਜੀਹ ਦਿੱਤੀ, ਪੰਜਾਬੀ ਭਾਲੇ ਨਹੀਂ ਮਿਲੇ ਤਾਂ ਮੈਨੂੰ ਦੂਜੇ ਬੰਦੇ ਇਹ ਲਿਆਉਣੇ ਪੈ ਗਏ। ਹੁਣ ਮੈਂ ਜਿਹੜੀ ਗੱਲ ਕਰਦਾ ਉੱਥੇ ਹੀ ਗੱਲ ਆ ਜਾਂਦੀ ਹੈ, ਸਾਡਾ ਝੋਨਾ ਵੀ parwasi ਲਾਉਂਦੇ ਆ। ਮੈਂ ਕਦੇ ਇਹ ਕਿਹਾ ਵੀ ਉਹਨਾਂ ਨੂੰ ਕੰਮ ਨਾ ਦਿਓ? ਪਹਿਲ ਦਿਓ ਪੰਜਾਬ ਦੇ ਬੰਦੇ ਨੂੰ, ਰੁਜ਼ਗਾਰ 'ਚ ਵੀ ਦੇਣੀ ਹੈ। ਜੇ ਹੁਣ ਕੋਈ ਬੰਦਾ ਹੀ ਨਹੀਂ ਮਿਲਦਾ ਤਾਂ ਬੰਦਾ ਜਾਊ ਕਿੱਥੇ? ਬੰਦਾ, ਮੈਂ ਤਾਂ ਐਤਕੀ ਵੀ ਕੋਸ਼ਿਸ਼ ਕਰ ਰਿਹਾ, ਮੈਂ ਹੁਣ ਤੋਂ ਹੀ ਲੱਗਿਆ ਹੋਇਆ ਘਲਾੜਾ ਚੱਲਣਾ ਮਹੀਨਾ ਡੇਢ ਮਹੀਨੇ ਨੂੰ। ਪਿੱਛੇ ਨੂੰ ਹੋ ਜਾ ਮਾੜਾ ਜਿਹਾ। ਮੈਂ ਤਾਂ ਇਹ ਗੱਲ ਮੈਂ ਤਾਂ ਹੁਣ ਵੀ ਭਾਲ ਰਿਹਾ, ਮੈਂ ਤਾਂ ਹੁਣ ਵੀ ਤੁਹਾਡੇ ਰਾਹੀਂ ਕਹਿੰਦਾ ਵੀ ਜੇ ਕੋਈ ਪੰਜਾਬ ਦਾ ਬੰਦਾ, ਪੰਜਾਬੀ ਬੰਦਾ ਆਪਣਾ ਪਕਾਵਾ ਹੈਗਾ ਗੁੜ ਪਕਾਉਣ ਵਾਲਾ, ਤਾਂ ਮੈਂ ਭਾਈ ਮੈਨੂੰ ਦੇ ਦਿਓ। ਸੋ ਇਹ ਗੱਲ ਨੂੰ ਮੁੱਦਾ ਬਣਾ ਕੇ ਮਸਲਾ ਤਾਂ ਹੋ ਰਿਹਾ ਪੰਜਾਬ ਦੀ ਡੈਮੋਗ੍ਰਾਫੀ ਦਾ, ਵੀ ਭਾਈ ਜਿਹੜੀਆਂ ਵੋਟਾਂ ਬਣਦੀਆਂ ਨੇ, ਜਿਹੜੇ ਪੱਕੇ ਵਸਨੀਕ ਬਣਦੇ ਨੇ, ਜ਼ਮੀਨਾਂ ਲੈ ਰਹੇ ਨੇ ਆ ਕੇ, ਉਹ ਮਸਲਾ ਹੈ। ਜੇ ਦੂਜੀ ਅਸੀਂ ਕਹਿੰਦੇ ਆ ਇਹ ਸੰਵਿਧਾਨ ਦੇ ਕਾਨੂੰਨ ਦੇ ਦਾਇਰੇ ਦੀ ਗੱਲ ਹੈ। 1972 ਦੇ ਵਿੱਚ ਹਿਮਾਚਲ ਨੇ ਆਪਣਾ, ਬਾਕੀ ਸੂਬਿਆਂ ਨੇ ਕਾਨੂੰਨ ਬਣਾ ਲਿਆ, ਉੱਥੇ ਤੁਸੀਂ ਨਾ ਜ਼ਮੀਨ, ਨਾ ਨੌਕਰੀ, ਨਾ ਤੁਸੀਂ ਕੋਈ ਉੱਥੇ ਜਾ ਕੇ ਵੋਟ ਬਣਾ ਸਕਦੇ ਆ। ਤੇ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ?
ਤੁਸੀਂ ਕਹਿੰਦੇ ਵੈਰੀਫਿਕੇਸ਼ਨ ਕਰਾਓ, ਤੁਸੀਂ ਕਰਵਾਈ ਵੈਰੀਫਿਕੇਸ਼ਨ?
ਨਹੀਂ, ਮੈਂ ਤੈਨੂੰ ਝੂਠ ਮਾਰਦਾ? ਪਿਛਲੇ ਵਾਰੀ ਮੈਂ ਨਹੀਂ ਕੋਈ ਵੈਰੀਫਿਕੇਸ਼ਨ ਕਰਾਈ, ਜਿਹੜੇ ਬੰਦੇ ਆਏ ਵੀ ਇਹ ਕੌਣ ਹੈ, ਕਿੱਥੋਂ ਦਾ, ਕੀ ਗੱਲਬਾਤ ਆ, ਹਨਾ। ਘਲਾੜੇ ਤੇ ਰਹੇ ਆ, ਮੈਂ ਉੱਥੇ ਹੀ ਰੱਖਿਆ, ਉੱਥੇ ਹੀ ਵਾਪਸ ਚਲੇ ਗਏ। ਇਹ ਗੱਲ ਮੈਂ ਤੈਨੂੰ ਐਵੇਂ ਕਹਿੰਦਾ ਹਾਂ ਜੀ ਮੈਂ ਕਰਾਈ ਆ, ਮੈਂ ਝੂਠ ਨਹੀਂ ਮਾਰਦਾ। ਪਰ ਮੈਂ ਕਹਿੰਦਾ ਵੈਰੀਫਿਕੇਸ਼ਨ ਤੋਂ ਵੀ ਅੱਗੇ ਦੀ ਗੱਲ ਆ ਵੀ ਮੈਂ ਕਹਿੰਦਾ ਜਿਹੜਾ ਵੀ ਅੱਜ ਕੋਈ ਨਾਅਰਾ ਵੱਜ ਰਿਹਾ ਨਾ, ਉਹ ਨਾਅਰਾ ਕੋਈ ਇਹ ਨਹੀਂ ਹੈਗਾ ਵੀ ਅਸੀਂ ਨਫ਼ਰਤ ਦੇ ਵਿੱਚੋਂ ਨਿਕਲ ਰਿਹਾ ਨਾਅਰਾ, ਉਹ ਸਾਡੀ ਚਿੰਤਾ, ਸਾਡਾ ਫਿਕਰ ਆ ਯਾਰ। ਅੱਜ ਮਰਾਠੇ ਆਪਣੇ ਲਈ ਲੜ ਨਹੀਂ ਰਹੇ, ਬੰਗਾਲੀ, ਗੁਜਰਾਤੀ, ਤਾਮਿਲ, ਇੰਗਲੈਂਡ ਕਿੱਡਾ ਵੱਡਾ ਇਕੱਠ ਹੋਇਆ ਹੈ। ਅੱਜ ਟੌਮੀ ਰੋਬਿਨਸਨ ਨਾਂ ਦੇ ਬੰਦੇ ਨੇ ਪੂਰਾ ਇੰਗਲੈਂਡ ਹਿਲਾਤਾ। ਜਿਹੜੇ ਗੋਰੇ ਪੂਰੀ ਦੁਨੀਆ ਤੇ ਰਾਜ ਕਰਕੇ ਗਏ, ਉਹ ਆਪਣੀ ਜੱਦੀ ਆਪਦੇ ਪੁਰਖਿਆਂ ਦੀ ਧਰਤੀ ਬਚਾਉਣ ਲਈ ਲੜ ਰਹੇ। ਅਰਬ ਕੰਟਰੀਆਂ ਤੋਂ ਇੰਨਾ ਮੁਲਕ ਉੱਥੇ ਪਹੁੰਚ ਗਿਆ। ਅੱਜ ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋ ਰਹੇ ਨੇ, ਅਮਰੀਕਾ 'ਚ ਹੋ ਰਹੇ ਨੇ, ਕੈਨੇਡਾ 'ਚ ਹੋ ਰਹੇ ਨੇ। ਪੁਰਤਗਾਲ ਨੇ ਕਹਿਤਾ ਵੀ ਅਸੀਂ ਬੰਦੇ ਬਾਹਰ ਕੱਢਾਂਗੇ ਭਾਈ ਬਾਹਰਲੇ। ਇਹ ਪੂਰੀ ਦੁਨੀਆ ਦਾ ਸੰਕਟ ਬਣਿਆ ਹੋਇਆ। ਅੱਛਾ, ਜਿਹੜਾ ਜਨ ਸਵਰਾਜ ਵਾਲਾ ਪ੍ਰਸ਼ਾਂਤ ਕਿਸ਼ੋਰ ਆ, ਚੋਣ ਲੜ ਰਿਹਾ ਬਿਹਾਰ ਦੇ ਵਿੱਚ, ਉਹਨੇ ਇਹ ਵੀ ਕਿਹਾ ਵੀ ਜੇ ਮੈਂ ਜਿੱਤ ਜਾਂਦਾ, ਮੇਰੀ ਸਰਕਾਰ ਆ ਜਾਂਦੀ ਹੈ, ਤੇ ਕਿਸੇ ਬਿਹਾਰੀ ਨੂੰ ਬਾਹਰ ਕੰਮ ਕਰਨ ਜਾਣ ਦੀ ਲੋੜ ਨਹੀਂ ਪੈਣੀ। ਅਸੀਂ ਕਹਿੰਦੇ ਹਾਂ ਬਿਹਾਰ ਦੇ ਬੰਦੇ ਨੂੰ ਬਿਹਾਰ 'ਚ ਕੰਮ ਮਿਲੇ, ਪੰਜਾਬ ਦੇ ਬੰਦੇ ਨੂੰ ਪੰਜਾਬ 'ਚ ਕੰਮ ਮਿਲ ਜੇ, ਫਿਰ ਵੀ ਕੋਈ ਤਕਲੀਫ ਨਹੀਂ। ਸਾਡੇ ਬੰਦੇ ਬਾਹਰ ਕੰਮ ਕਰਨ ਜਾਂਦੇ ਆ। ਇੱਕ ਗੱਲ ਸਵਾਲ ਹੋਰ ਆਉਂਦਾ ਸਤਨਾਮ, ਵੀ ਸਾਡੇ ਬੰਦੇ ਵੀ ਤਾਂ ਬਾਹਰ ਜਾਂਦੇ ਆ, ਕੀ ਸਾਡੇ ਬੰਦਿਆਂ ਨੇ ਜਾ ਕੇ ਯੂਪੀ ਦੀ, ਬਿਹਾਰ ਦੀ, ਕਿਸੇ ਹੋਰ ਸਟੇਟ ਦੀ ਡੈਮੋਗ੍ਰਾਫੀ ਬਦਲਤੀ? ਦੱਸੋ, ਉੱਥੋਂ ਦੇ ਸੱਭਿਆਚਾਰ ਤੇ ਅਸਰ ਪਾਤਾ, ਉੱਥੋਂ ਦੀ ਬੋਲੀ ਤੇ ਅਸਰ ਪਾਤਾ? ਹੁਣ ਜੇ ਇੱਥੇ ਮੰਨ ਲਓ ਪੰਜਾਬੀਆਂ ਦੀ ਗਿਣਤੀ ਕਰੋੜ, 1.5 ਕਰੋੜ, 1.75 ਕਰੋੜ ਆ, ਜੇ 2 ਕਰੋੜ ਬੰਦਾ ਦੂਜਾ ਆ ਗਿਆ, ਸਾਡੀ ਬੋਲੀ ਵੀ ਗਈ, ਸੱਭਿਆਚਾਰ ਵੀ, ਸਾਰਾ ਕੁਝ ਹੀ ਗਿਆ ਸਾਡਾ। ਤਾਂ ਫਿਕਰ ਇਸ ਗੱਲ ਦਾ, ਚਿੰਤਾ ਇਸ ਗੱਲ ਦੀ ਆ। ਦੂਜੀ ਗੱਲ ਇਹ ਕਹਿੰਦੇ ਆ ਬਾਹਰਲੇ ਮੁਲਕਾਂ ਸਾਡੇ ਬੰਦੇ ਚਲੇ ਜਾਂਦੇ ਆ। ਪਹਿਲੀ ਗੱਲ ਤਾਂ ਮੈਂ ਇਸ ਗੱਲ ਦੇ ਹੱਕ 'ਚ ਹੀ ਨਹੀਂ ਹੈਗਾ ਕਿ ਜਿਹੜੇ ਬੰਦੇ ਸਾਡੇ ਬਾਹਰ ਜਾ ਰਹੇ ਆ ਉਹ ਉੱਥੇ ਜਾ ਕੇ ਪੱਕੇ ਤੌਰ ਤੇ ਵਸਨੀਕ ਬਣਨ, ਕੰਮ ਕਰਨ ਜਾਣ, ਵਾਪਸ ਆਉਣ। ਕੋਈ ਹੱਕ ਨਹੀਂ ਕਿਸੇ ਨੂੰ ਦੂਜੇ ਦੀ ਧਰਤੀ ਤੇ ਜਾ ਕੇ ਉਹਦੀ ਸੱਭਿਅਤਾ ਨੂੰ ਖੋਰਾ ਲਾਉਣ ਦਾ। ਉਹ ਆਉਣ ਇੱਥੇ, ਸਾਡੇ ਇੱਥੋਂ ਜਿਹੜੇ ਜ਼ਮੀਨਾਂ ਵੇਚ ਵੇਚ, ਆਹ ਦੁਆਬਾ ਸਾਰਾ ਖਾਲੀ ਪਿਆ, ਜ਼ਮੀਨਾਂ ਵੇਚ ਕੇ ਤੁਰ ਗਏ, ਘਰ ਵੇਚ ਕੇ ਤੁਰ ਗਏ। ਜੇ ਉੱਥੋਂ ਉਹਨਾਂ ਨੇ ਛੱਤਰ ਫੇਰ ਕੇ ਕੱਢਣਾ ਸ਼ੁਰੂ ਕਰਤਾ, ਫਿਰ ਕਿੱਥੇ ਜਾਣਗੇ?
ਪਰ ਫਿਰ ਤੁਸੀਂ ਚਾਰ ਬੰਦੇ ਜਾਂ ਚੰਦ ਬੰਦੇ ਇਹਦੇ ਲਈ ਕੀ ਕਰੋਗੇ? ਬਹੁਤ ਸਾਰੀ ਕੋਠੀਆਂ ਦੇ ਵਿੱਚ ਤਾਂ ਅੱਜ ਭਰੋਸੇ ਦੇ ਉੱਤੇ ਛੱਡ ਕੇ ਗਏ ਆ ਨਾ ਲੋਕ ਸਾਡੇ ਪੰਜਾਬੀ। ਸਾਡੇ ਪੰਜਾਬੀਆਂ ਨੇ ਹੀ ਆਪਣੀ ਗਿਣਤੀ ਵੀ ਘਟਾਈ ਹੈ ਪੰਜਾਬ ਦੇ ਵਿੱਚ, ਸਾਡੇ ਪੰਜਾਬੀ ਪੰਜਾਬ ਨੂੰ ਛੱਡ ਕੇ ਗਏ।
ਤੁਸੀਂ ਦੇਖੋ ਨਾ, ਮੈਂ ਉਹੀ ਕਹਿਣਾ, ਜਸਵੰਤ ਸਿੰਘ ਕੰਵਲ ਨੇ ਬੜਾ ਲੰਮਾ ਸਮਾਂ ਪਹਿਲਾਂ ਇਹ ਗੱਲ ਕਹੀ ਸੀ, ਕਹਿੰਦਾ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਓਗੇ, ਆਪਦੀ ਧਰਤੀ ਨਹੀਂ ਮਿਲਣੀ। ਧਰਤੀ ਛੱਡੀ ਫਲਸਤੀਨੀਆਂ ਨੇ, ਅੱਜ ਹਾਲ ਦੇਖ ਲਓ ਕੀ ਹੋਇਆ ਪਿਆ। ਧਰਤੀ ਛੱਡ ਰਿਹਾ ਪੰਜਾਬੀਆਂ, ਤੁਹਾਨੂੰ ਇਹ ਧਰਤੀ ਨਹੀਂ ਮਿਲਣੀ। ਧਰਤੀ ਨਹੀਂ ਮਿਲਦੀ ਹੁੰਦੀ ਦੁਨੀਆ ਦੀ ਜਿਹੜੀ ਮਰਜ਼ੀ ਚੀਜ਼ ਦੁਨੀਆ ਤੋਂ ਤੁਸੀਂ ਜਿਵੇਂ ਮਰਜ਼ੀ ਲੈ ਲਓਗੇ, ਧਰਤੀ ਲੜ ਕੇ ਮਰ ਕੇ ਹਜ਼ਾਰਾਂ ਸਾਲਾਂ ਜੰਗਾਂ ਯੁੱਧ ਕਰਕੇ ਘਾਲਣਾ ਘਾਲ ਕੇ ਫੇਰ ਧਰਤੀ ਕਦੇ ਆਪਦੀ ਬਣਦੀ ਹੈ। ਅੱਜ ਕਸੂਰ ਕਿਹਦਾ? ਅੱਜ ਇਹ ਲੋਕ ਇੰਨੇ ਅੰਨ੍ਹੇ ਹੋ ਗਏ ਲਾਲਚ 'ਚ, ਡਾਲਰਾਂ 'ਚ, ਪੌਂਡਾਂ 'ਚ, ਰੁਪਈਆਂ 'ਚ, ਅੱਜ ਇਹ ਦਿਖਦੇ ਹੀ ਨਹੀਂ ਕੁਛ ਇਹਨਾਂ ਨੂੰ। ਦੂਜੀ ਤੀਜੀ ਗੱਲ, ਅੱਜ ਜਿਹੜੇ ਇੱਥੇ ਬੰਦੇ, ਹੁਣ ਰਾਜੇਵਾਲ ਸਾਹਿਬ ਦਾ ਬਿਆਨ ਆ ਕਿ ਜੀ ਇੰਡਸਟਰੀ ਨਹੀਂ ਚੱਲਣੀ, ਹੱਦ ਹੋ ਗਈ। ਸਵਰਾਜ ਆਪਣਾ ਜਿਹੜੀ ਹੈਗੀ ਸਵਰਾਜ ਏਜੰਸੀ ਨਹੀਂ ਹੈਗੀ ਟਰੈਕਟਰਾਂ ਦੀ ਮੋਹਾਲੀ ਦੇ ਵਿੱਚ, ਉੱਥੇ ਨਾ ਬਹੁਤ ਵੱਡੀ ਇੱਕ ਹੜਤਾਲ ਚੱਲੀ ਸੀਗੀ, ਪੰਜਾਬੀ ਮਜ਼ਦੂਰਾਂ ਨੇ ਹੜਤਾਲ ਕਰਤੀ ਸੀ। ਉਹ ਇੱਕ ਵਾਰੀ ਉਹ ਜਿਹੜੀ ਕੰਪਨੀ ਸੀ ਸਵਰਾਜ ਵਾਲੀ, ਉਹ ਝੁਕ ਗਈ, ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ। ਉਹਨਾਂ ਨੇ ਹੌਲੀ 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 ਕਰਕੇ ਸਾਰੇ ਮਜ਼ਦੂਰ ਕੱਢਤੇ ਪੰਜਾਬੀ, ਸਾਰੇ parwasi ਰੱਖ ਲਏ। ਹੁਣ ਇਹਦੇ ਵਿੱਚ parwasi ਮਜ਼ਦੂਰ ਬੋਲਦਾ ਨਹੀਂ, ਉਹਦਾ ਸ਼ੋਸ਼ਣ ਵੀ ਤਾਂ ਹੋ ਰਿਹਾ ਨਾ। ਇਹ ਅਸੀਂ ਮਨੁੱਖਤਾ ਦੀ ਗੱਲ ਕਿਉਂ ਨਹੀਂ ਕਰਦੇ ਵੀ ਮਨੁੱਖਤਾ ਦਾ ਕਿੱਡਾ ਵੱਡਾ ਘਾਣ ਹੈ, ਉਹਨੂੰ ਦਿਹਾੜੀ ਵੀ ਘੱਟ ਮਿਲਦੀ ਹੈ, ਕੰਮ ਵੀ ਵੱਧ ਮਿਲ ਲਿਆ ਜਾਂਦਾ, ਸ਼ੋਸ਼ਣ ਹੁੰਦਾ ਉਹਦਾ। ਅੱਛਾ, ਇਹ ਜਿਹੜਾ ਪੰਜਾਬ ਦਾ ਮਜ਼ਦੂਰ ਦੇ ਨਾਲ ਕਿੱਡਾ ਵੱਡਾ ਧੱਕਾ ਹੋ ਰਿਹਾ, ਇਸ ਦੇ ਉੱਤੇ ਰਾਜੇਵਾਲ ਦਾ ਕਦੇ ਬਿਆਨ? ਰਾਜੇਵਾਲ ਸਾਹਿਬ ਦੇ ਖੁਦ ਆਪਦੇ ਕਾਰਖਾਨੇ ਨੇ, ਆਪਦੇ ਪੰਪ ਨੇ, ਸ਼ੈਲਰ ਨੇ, ਹੁਣ ਨਹੀਂ ਚਾਹਣਗੇ ਗੱਲਾਂ ਨੂੰ। ਫਿਰ ਵੀ ਅਸੀਂ ਕਹਿੰਦੇ ਆ ਵੀ ਚਲੋ, ਅਸੀਂ ਇਹ ਤਾਂ ਕਹਿੰਦੇ ਹੀ ਨਹੀਂ, ਤੁਸੀਂ ਕੰਮ ਕਰਾਓ ਜੀ, ਸਦਕੇ ਕਰਾਓ। ਗੱਲ ਤਾਂ ਜਿਹੜੀ ਇੱਥੇ ਹੋ ਰਹੀ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਕਾਨੂੰਨ ਬਣੇ, ਵੋਟ ਵਾਲਾ, ਨੌਕਰੀ ਵਾਲਾ ਤੇ ਆਪਣਾ ਜ਼ਮੀਨ ਵਾਲਾ। ਹੁਣ ਇਹੀ ਗੱਲ ਸਤਨਾਮ ਸਿਆਂ, ਤੂੰ ਇਹ ਦੇਖ ਆ, ਲਗਾਤਾਰ ਮੈਂ ਸਾਰੇ ਨਹੀਂ ਕਹਿੰਦਾ, ਪੰਜੇ ਉਂਗਲਾਂ ਨਹੀਂ ਹੈਗੇ, ਕੁਛ ਕਾਮਰੇਡ ਜਿਹੜੇ ਚੰਗੇ ਵੀ ਹੈਗੇ, ਅੱਜ ਇਸ ਧਰਨੇ 'ਚ ਵੀ ਆਏ ਆ, ਰੋਸ ਮਾਰਚ ਦੇ ਵਿੱਚ ਵੀ ਸ਼ਾਮਲ ਹੈ, ਜਿਹੜੇ ਇਹ ਪੰਜਾਬ ਦੀ ਜਾਂ ਉਹਨਾਂ ਨੂੰ ਗੱਲ ਸਮਝ ਪੈਂਦੀ ਆ। ਪਰ ਯਾਰ ਕੁਛ ਬੰਦੇ 9 ਤਰੀਕ ਨੂੰ ਇਹ ਘਟਨਾ ਵਾਪਰਦੀ ਇਸ ਬੱਚੇ ਨਾਲ, ਐਡਾ ਵੱਡਾ ਕਾਂਡ ਵਾਪਰ ਜਾਂਦਾ, ਕਿਸੇ ਦਾ ਮੂੰਹ ਟੁੱਟ ਜੇ 9 ਤਰੀਕ ਨੂੰ, 10 ਨੂੰ, 11 ਨੂੰ, 12 ਨੂੰ, ਜੇ ਕਿਸੇ ਦੇ ਮੂੰਹੋਂ ਇੱਕ ਗੱਲ ਸਰੀ ਨਿਕਲੀ ਹੈ ਵੀ ਯਾਰ ਐਡਾ ਵੱਡਾ ਨਿਰਭੈਆ ਕਾਂਡ ਹੋਇਆ ਸੀ, ਪੂਰੀ ਦੁਨੀਆ 'ਚ ਹਾਹਾਕਾਰ ਮੱਚ ਗਈ, ਦਾਮਨੀ ਕਾਂਡ ਹੋਇਆ ਪੂਰੀ ਦੁਨੀਆ 'ਚ, ਕੋਈ ਨੈਸ਼ਨਲ ਮੀਡੀਆ ਤੇ ਖਬਰ ਨਹੀਂ, ਕੋਈ ਪੰਜਾਬ ਦਾ ਮੀਡੀਆ ਹੀ ਮਾੜੀਆਂ ਮੋਟੀਆਂ ਖਬਰਾਂ ਲਾ ਕੇ ਚੁੱਪ ਕਰ ਗਿਆ। ਇਹਨਾਂ ਨੇ ਹੁਣ ਜਦੋਂ ਦਾ ਆਹ ਲੋਕਾਂ ਦੀ ਜਿਹੜੀ ਮੈਂ ਗੱਲ ਕੀਤੀ ਹੈ ਵੀ ਇਹ ਨਫ਼ਰਤ ਦੇ ਵਿੱਚੋਂ ਨਹੀਂ, ਇਹ ਭਾਵਨਾ ਦੇ ਵਿੱਚੋਂ ਨਿਕਲਿਆ ਹੋਇਆ ਨਾਅਰਾ ਵੀ parwasi ਭਜਾਓ ਪੰਜਾਬ ਬਚਾਓ, ਇਹ ਲੋਕਾਂ ਦੇ ਮਗਰ ਦੀ ਚਿੰਤਾ ਹੈ, ਫਿਕਰ ਹੈ, ਆਪਦੀਆਂ ਨਸਲਾਂ ਦੀ ਹੋਂਦ ਨੂੰ, ਡੈਮੋਗ੍ਰਾਫੀ ਨੂੰ ਵਿੱਚ ਜਿਹੜੀ ਬਦਲਿਆ ਜਾ ਰਿਹਾ ਉਹਨੂੰ।
ਪਰ ਜਿਹੜੀ ਸਰਕਾਰਾਂ, ਇੱਕ ਤਾਂ ਮੌਜੂਦਾ ਸਰਕਾਰ ਹੈ, ਬਾਕੀ ਵੀ ਤਾਂ ਪਾਰਟੀਆਂ ਹੈਗੀਆਂ। ਮੌਜੂਦਾ ਚਲੋ ਨਾ ਬੋਲੇ ਉਹ ਤਾਂ ਇੱਕ ਗੱਲ ਹੋ ਸਕਦੀ, ਕਾਰਨ ਕੋਈ ਬਣ ਸਕਦਾ ਵੀ ਉਹ ਆਪਣੀ ਸੱਤਾ ਦੇ ਵਿੱਚ ਆ, ਪਰ ਜਿਹੜੇ ਵਿਰੋਧੀ ਆ ਫਿਰ ਉਹ ਕਿਉਂ ਨਹੀਂ ਬੋਲ ਰਹੇ?
ਨਹੀਂ, ਮੈਂ ਉਸ ਆਹ ਆਪਾਂ ਗੱਲ ਸਿਰੇ ਲੱਗ ਜਗੇ ਨਾ, ਨਾਲ ਦੀ ਨਾਲ ਲਾਲ ਬੈਂਟਰੀਆਂ ਵਾਲੇ ਅਖੌਤੀ ਕਾਮਰੇਡ ਸ਼ੁਰੂ ਹੋ ਗਏ, ਇਹ ਨਫ਼ਰਤ ਆ ਜੀ, ਇਹ ਫਿਰਕਾ ਪ੍ਰਸਤੀ ਹੈ ਜੀ, ਇਹ ਫਲਾਨੇ ਤੱਤ ਆ ਗਏ ਜੀ, ਇਹ ਫਲਾਨੀ ਤਾਕਤਾਂ ਆ ਗਈਆਂ ਜੀ। ਮੈਨੂੰ ਇਹਨਾਂ ਤੋਂ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਇਹੀ ਲੋਕ ਆਪਦੀ ਡੈਮੋਗ੍ਰਾਫੀ ਜਦੋਂ ਇਹਦੀ ਬਦਲੀ ਜਾਂਦੀ ਆ ਬਸਤਰ ਦੇ ਵਿੱਚ, ਹੋਰ ਦੂਜੇ ਤੀਜੇ ਸੂਬਿਆਂ ਦੇ ਵਿੱਚ, ਉਹ ਲੋਕ ਆਪਦੀ ਡੈਮੋਗ੍ਰਾਫੀ ਨੂੰ ਬਚਾਉਣ ਲਈ ਲੜਦੇ ਆ, ਇਹੀ ਕੰਮ ਉਹਨਾਂ ਦੇ ਹੱਕ 'ਚ ਹੁੰਦੇ ਆ ਵੀ ਸਹੀ ਲੜਾਈ ਲੜ ਰਹੇ ਆ। ਜਦੋਂ ਕਸ਼ਮੀਰ ਦੇ ਵਿੱਚ ਧਾਰਾ 370 ਨੂੰ ਤੋੜ ਕੇ ਉਹਨਾਂ ਦੀ ਡੈਮੋਗ੍ਰਾਫੀ ਬਦਲਣ ਦੀ ਗੱਲ ਹੁੰਦੀ ਆ, ਤਾਂ ਇਹੀ ਕਾਮਰੇਡ ਕਹਿੰਦੇ ਆ ਵੀ ਅਸੀਂ ਕਸ਼ਮੀਰੀਆਂ ਦੇ ਨਾਲ ਆ।
ਅੱਜ ਪੰਜਾਬੀ ਕਹਿੰਦੇ ਸਾਡੀ ਡੈਮੋਗ੍ਰਾਫੀ ਬਦਲਤੀ, ਸਾਡੇ ਸੱਭਿਆਚਾਰ ਨੂੰ ਖਤਰਾ ਹੈ, ਬੋਲੀ ਨੂੰ ਖਤਰਾ ਹੈ, ਸਾਡੇ ਵਿਰਸੇ ਨੂੰ ਖਤਰਾ ਹੈ, ਸਾਡੀ ਹੋਂਦ ਪਛਾਣ ਨੂੰ ਖਤਰਾ ਹੈ। ਅੱਜ ਇਹ ਕਹਿੰਦੇ ਤੁਸੀਂ ਨਫ਼ਰਤ ਫੈਲਾ ਰਹੇ ਹੋ, ਅਸੀਂ ਹੱਕ ਦੀ ਗੱਲ। ਮੈਨੂੰ ਐਂ ਦੱਸ ਦੇ, ਜਿਹੜੇ ਇਹ ਬੋਲ ਰਹੇ ਨੇ, ਕੋਈ ਨਾਗਾ ਰੈਡੀ ਆ, ਕੋਈ ਨਿਊ ਡੈਮੋਕ੍ਰੇਸੀ ਵਾਲੇ, ਜਿਹੜੇ ਜਿਹੜੇ ਬੋਲ ਰਹੇ ਨੇ, ਇਹਨਾਂ ਨੇ ਪੰਜਾਬ ਦੇ ਹੱਕ ਦੀ ਗੱਲ ਕਦੇ ਕੀਤੀ ਹੈ ਜਾਂ ਪੰਜਾਬ ਦੇ ਹੱਕਾਂ ਲਈ ਜੋ ਵੀ ਸੰਘਰਸ਼ ਹੋਇਆ ਇਹ ਉਲਟੀ ਚੱਲੇ ਆ, ਉਲਟੀ ਭੁਗਤੇ ਆ?
ਪਰ ਲੋਕ ਤਾਂ ਤੁਹਾਨੂੰ ਵੀ ਕਹਿੰਦੇ ਵੀ lakha sidhana ਕਾਮਰੇਡ ਆ, ਤੇ ਇਹ ਤਾਂ ਨਹੀਂ ਹੁਣ ਵੀ ਹੁਣ ਤੁਹਾਡੀ ਤਾਜੀ ਤਾਜੀ ਕੋਈ ਲੜਾਈ ਹੋਈ ਇਸ ਕਰਕੇ ਤੁਸੀਂ ਉਲਟ ਭੁਗਤ ਰਹੇ ਹੋ?
ਨਹੀਂ, ਮੇਰੀ ਕਿਹਦੇ ਨਾਲ ਲੜਾਈ ਹੋਈ ਆ? ਮੇਰੀ ਕਿਹੜਾ ਉਹਨਾਂ ਨਾਲ ਕੋਈ ਇਕੱਠਾ ਸੰਘਰਸ਼ ਅਸੀਂ ਕਰ ਰਹੀ ਵੀ ਲੜਾਈ ਹੋ ਗਈ ਹੈ? ਸੋ ਮੈਨੂੰ ਪਤਾ ਹੀ ਨਹੀਂ ਕੀ ਕਿਹੜੇ ਕਿਹੜੇ ਲਕਬਾਂ ਨਾਲ ਸਨਮਾਨਿਤ ਕਰਨ ਲੋਕ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਮੈਂ ਗੱਲ ਕਰ ਰਿਹਾ ਅਖੌਤੀ ਕਾਮਰੇਡਾਂ ਦੀ। ਚੰਗੇ ਕਾਮਰੇਡ ਵੀ ਹੈਗੇ ਆ ਇੱਥੇ, ਉਹ ਪੰਜਾਬ ਦੀ ਗੱਲ ਵੀ ਕਰਦੇ ਆ। ਮੈਨੂੰ ਇੱਕ ਗੱਲ ਸਤਨਾਮ ਸਿੰਘ, ਇੱਕ ਵੀ ਮੈਨੂੰ ਐਸਾ ਮੁੱਦਾ, ਐਸਾ ਸੰਘਰਸ਼ ਦੱਸ ਦੇ ਕਾਮਰੇਡਾਂ ਨੇ ਲੜਿਆ ਡੈਮਾਂ ਤੇ, ਦਰਿਆਵਾਂ ਤੇ, ਪਾਣੀਆਂ ਤੇ, ਰਾਜਧਾਨੀ ਤੇ, ਪੰਜਾਬੀ ਬੋਲਦੇ ਇਲਾਕਿਆਂ ਤੇ, ਪੰਜਾਬੀ ਬੋਲੀ ਲਈ ਕਿਹੜੇ ਮੁੱਦੇ ਦੇ ਕਾਮਰੇਡ ਪੰਜਾਬ ਦੇ ਹੱਕ 'ਚ ਖੜੇ ਆ, ਮੈਨੂੰ ਦੱਸ ਦੇ। ਸਿਵਾਏ ਲੋਕਾਂ ਨੂੰ ਰੋਜੀ ਰੋਟੀ ਦੇ ਘੁਮਾਈ ਫਿਰਦੇ ਆ ਵੀ ਰੋਜੀ ਰੋਟੀ ਦਾ ਮਸਲਾ ਜੀ। ਯਾਰ ਰੋਜੀ ਰੋਟੀ ਦਾ ਕੁੱਤਾ ਵੀ ਖਾ ਕੇ ਸੌਂਦਾ, ਕੁੱਤਾ ਵੀ ਭੁੱਖਾ ਨਹੀਂ ਮਰਦਾ, ਉਹ ਵੀ ਖਾ ਲੈਂਦਾ। ਉਸ ਤੋਂ ਇਲਾਵਾ ਬੰਦੇ ਦੀ ਸੰਸਕ੍ਰਿਤੀ, ਬੰਦੇ ਦੀ ਸੱਭਿਅਤਾ, ਉਹਦੀ ਪਛਾਣ, ਉਹਦੀ ਹੋਂਦ, ਉਹਦਾ ਕਿੰਨਾ ਕੁ ਜੁੜਿਆ ਹੁੰਦਾ। ਦੱਸੋ ਕੋਈ ਕਾਮਰੇਡ ਇਸ ਮੁੱਦੇ ਦੇ ਉੱਤੇ ਇਹਨਾਂ ਦੇ ਵਿੱਚੋਂ ਬੋਲਿਆ ਹੋਵੇ ਵੀ ਹਾਂ ਜਾਂ ਲੜਿਆ ਹੋਵੇ? ਹਾਂ, ਜਦੋਂ ਵੀ ਕਦੇ ਇੱਥੇ ਤੁਸੀਂ ਦੇਖੋ ਨਿਰਾਸ਼ ਹੋ ਕੇ ਪੰਜਾਬ ਦੀ ਜਵਾਨੀ ਨੇ ਇੱਕ ਮੂਵਮੈਂਟ ਲੜੀ, ਖਾੜਕੂ ਮੂਵਮੈਂਟ ਲੜੀ 80-90 ਦੇ ਦੌਰ ਵਿੱਚ, ਇਹ ਸਟੇਟ ਦਾ ਟੂਲ ਬਣੇ, ਸੰਦ ਬਣੇ, ਉਹਨਾਂ ਦੇ ਹੱਥ ਠੋਕੇ ਬਣ ਕੇ ਉਲਟ ਭੁਗਤੇ, ਮੁਖਬਰੀਆਂ ਕੀਤੀਆਂ, ਟੋਟੀਆਂ ਕੀਤੀਆਂ, ਮੁੰਡੇ ਮਾਰੇ ਵੀ ਤੇ ਮਰਵਾਏ ਵੀ। ਅੱਜ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਕਹਿੰਦੇ ਅਸੀਂ ਜੈਕਾਰਾ ਨਹੀਂ ਲਾਉਂਦੇ, ਉਗਰਾਹਾਂ ਕਹਿੰਦਾ, ਇਹ ਕਹਿੰਦਾ ਅਸੀਂ ਫ਼ਤਹਿ ਨਹੀਂ ਬੁਲਾਉਂਦੇ। ਇਹਨੇ ਸਟੇਜ ਤੇ ਖੜ ਕੇ ਕਿਹਾ,
ਉਹ ਕਹਿੰਦੇ ਇਸ ਤੇ ਨਾਰਾ ਲਾਉਂਦੇ ਆ।
ਚੈਨਲਾਂ ਤੇ ਕਿਹਾ ਵੀ ਨਹੀਂ ਅਸੀਂ ਫਤਿਹ ਜੈਕਾਰਾ ਨਹੀਂ। ਮੈਂ ਉਹ ਯਾਰ ਸਾਡੇ ਐਡੇ ਲੋਕ ਮਤਲਬ ਕਿ ਨਿੱਘਰ ਗਏ ਆ, ਸਾਹਮਣੇ ਬੈਠਾ ਕੌਣ ਹੁੰਦਾ? ਗੁਰੂ ਦੇ ਸਿੱਖ, ਸਾਡੇ ਬਾਬੇ ਦਸਤਾਰਾਂ ਵਾਲੇ, ਦਾੜਿਆਂ ਵਾਲੇ, ਗਾਤਰਿਆਂ ਵਾਲੇ, ਸਾਡੀਆਂ ਮਾਈਆਂ ਸਨਮਾਨਯੋਗ ਜਿਨ੍ਹਾਂ ਦੇ ਅੰਮ੍ਰਿਤ ਛਕੇ ਹੋਏ ਨੇ, ਜਿਹੜੇ ਦੋ ਵੇਲੇ ਅਰਦਾਸ ਕਰਦੇ ਆ, ਜੈਕਾਰੇ ਤੇ ਫਤਿਹ ਬੁਲਾਉਂਦੇ ਆ, ਉਹ ਥੱਲੇ ਬੈਠੇ ਆ। ਸੋਡਾ ਆਗੂ ਕਹਿ ਰਿਹਾ ਸਾਡਾ ਕੋਈ ਜੈਕਾਰਾ ਤੇ ਅਸੀਂ ਫਤਿਹ ਬੁਲਾਉਣੀ ਨਹੀਂ ਹੈਗੀ। ਤਾਂ ਇਹ ਦੇਖੋ ਨਾ ਤੁਸੀਂ, ਉਹਨਾਂ ਦੇ ਘਰਾਂ ਚੋਂ ਫੰਡ ਇਕੱਠਾ ਕਰਦੇ ਆ। ਅੱਛਾ, ਦੂਜੀ ਗੱਲ ਇਹ ਕਹਿੰਦੇ ਆ ਅਸੀਂ ਜੀ ਮਜ਼ਦੂਰਾਂ ਦੇ ਹਿਤੈਸ਼ੀ ਆ, ਅਸੀਂ ਮਜ਼ਦੂਰਾਂ ਦੀ ਗੱਲ ਕਰਦੇ ਆ। ਤਾਂ ਮੈਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਫਿਰ ਸਵਰਾਜ ਏਜੰਸੀ ਨੇ ਹਜ਼ਾਰਾਂ ਮਜ਼ਦੂਰ ਕੱਢਤਾ ਸੀਗਾ, ਕਿ ਇਹ ਲੜਾਈ ਲੜੇ ਜਾ ਕੇ ਉੱਥੇ? ਇਹਦਾ ਲੜਾ ਰਹੇ ਨੇ ਕਿਸਾਨ ਤੇ ਮਜ਼ਦੂਰ ਨੂੰ, ਜਿਹੜੀ ਉਹ ਐਸਸੀ ਤੇ ਦਲਿਤਾਂ ਤੇ ਜਿਹੜੀ ਜੱਟਾਂ ਵਾਲੀ ਜਿਹੜੀ ਪਾੜਾ ਵਧਾ ਰਹੇ ਨੇ। ਆ ਦੇਖੋ ਨਾ ਤੁਸੀਂ, ਹੜ੍ਹਾਂ ਦੇ ਵਿੱਚ ਇਹਨਾਂ ਨੇ ਇਹੀ ਕੁਛ ਕੀਤਾ। ਇਹ ਉੱਥੇ ਜਾ ਕੇ ਉਨੀ ਅੱਗ ਸਿੱਟਦੇ ਆ, ਫੂਸ ਪਾਉਂਦੇ ਅੱਗ ਦੇ ਉੱਤੇ ਵੀ ਆਹ ਦੇਖੋ ਜੀ ਇਹ ਤਾਂ ਐਂ ਕਰਦੇ ਆ। ਤਾਂ ਇੱਕ ਦੁੱਕਾ ਘਟਨਾ ਨੂੰ ਚੱਕ ਲੈਂਦੇ ਆ, ਉਹਨੂੰ ਉਭਾਰ ਕੇ ਫਿਰ ਲੋਕਾਂ 'ਚ ਐਂ ਪੇਸ਼ ਕਰਦੇ ਆ। ਇਹ ਮੈਨੂੰ ਦੱਸ ਦਿਓ, ਅੱਜ ਪੰਜਾਬ ਦੇ ਅੰਦਰ ਜੇ parwasi ਆ ਰਿਹਾ ਰੁਜ਼ਗਾਰ ਦੇ ਵਿੱਚ, ਰੁਜ਼ਗਾਰ ਦੇ ਹੱਕ ਦੇ ਕਿਹਦੇ ਕਿਹਦੇ ਰੁਜ਼ਗਾਰ ਦੇ ਹੱਕਾਂ 'ਚ ਡਾਕਾ ਵੱਜ ਰਿਹਾ? ਮਜ਼ਦੂਰ ਦੇ।
ਤੇ ਫਿਰ ਇਹ ਕਿਵੇਂ ਪੰਜਾਬ ਦੇ ਮਜ਼ਦੂਰਾਂ ਦੇ ਸਕੇ ਹੋ ਗਏ? ਉਲਟੇ ਇਹ ਬਣਾਈ ਬੈਠੇ ਨੇ ਯੂਨੀਅਨਾਂ ਵੀ ਇਹਨਾਂ ਦੇ ਹਿਤੈਸ਼ੀ ਆ, ਹਮਾਇਤੀ ਆ। ਅੱਜ ਦਾ ਪਹਿਲਾਂ ਤਾਂ ਸਭ ਤੋਂ ਪੀੜਤ ਅੱਜ ਕੌਣ ਹੋ ਰਿਹਾ, ਤੂੰ ਦੱਸ ਦੇ ਮੈਨੂੰ। ਰੁਜ਼ਗਾਰ ਕਿਹਦਾ ਗਿਆ? ਅੱਜ ਮਿਸਤਰੀਆਂ ਤੋਂ ਲੈ ਕੇ ਰੰਗ ਕਰਨ ਵਾਲਾ, ਫਰਸ਼ਾਂ ਲਾਉਣ ਵਾਲਾ, ਟਾਈਲਾਂ ਲਾਉਣ ਵਾਲੇ, ਤੇਰੇ ਦੂਜੇ ਜਿੰਨੇ ਵੀ ਯਾਰ ਤੂੰ ਕੰਮ ਨੇ, ਰੇਹੜੀਆਂ ਤੋਂ ਲੈ ਕੇ ਦੂਜੇ ਤੀਜੇ ਹੋਰ ਸਾਰੇ ਠੇਕੇ ਠੁਕੇਦਾਰੀ ਤੋਂ ਲੈ ਕੇ ਕਿਹਦੇ ਕਿਹਦੇ ਕੋਲ ਚਲਿਆ ਗਿਆ? ਅੱਛਾ, ਸਾਡਾ ਕੀ ਹੋ ਗਿਆ? ਸਾਡੇ ਜਿਹੜੇ ਲੋਕਾਂ ਦੀ ਮਾਨਸਿਕਤਾ ਇਹ ਬਣ ਗਈ ਵੀ ਯਾਰ ਆਪਾਂ ਸਸਤੀ ਲੇਬਰ ਲੱਗੇ। ਸਸਤੀ ਲੇਬਰ ਦੇ ਚੱਕਰ 'ਚ ਸ਼ੋਸ਼ਣ ਤਾਂ ਉਹ ਉਸ parwasi ਬਾਹਰਲੇ ਦਾ ਵੀ ਕਰ ਰਹੇ ਨੇ ਸਾਡੇ ਲੋਕ, ਉੱਥੇ ਕਿੱਥੇ ਬੋਲ ਰਹੇ ਨੇ? ਹਾਂ, ਆ ਆ ਆ ਇੱਕ ਤੈਨੂੰ ਮੈਂ ਦੱਸ ਦਿੰਦਾ, ਜਦੋਂ ਕੋਈ ਪੰਜਾਬ ਦੀ ਗੱਲ ਉੱਠਦੀ ਹੈ, ਇਹ ਬਰਾਬਰ ਸਟੇਟ ਦਾ ਸੰਦ ਬਣ ਕੇ, ਟੂਲ ਬਣ ਕੇ ਬਰਾਬਰ ਇੱਕ ਨੈਰੇਟਿਵ ਘੜਨਾ ਸ਼ੁਰੂ ਕਰਦੇ ਆ, ਇੱਕ ਵਰਤਾਂਤ ਸਿਰਜਣਾ ਸ਼ੁਰੂ ਕਰ ਦਿੰਦੇ ਆ ਵੀ ਦੇਖੋ ਜੀ ਸਾਡੇ ਵੀ ਬੰਦੇ ਬਾਹਰ ਜਾਂਦੇ ਆ ਜੀ, ਸਾਡਿਆਂ ਨਾਲ ਜੀ ਐਂ ਹੋ ਗਿਆ ਜੀ, ਸਾਡਿਆਂ ਨਾਲ ਜਿਹੜਾ ਐਂ ਹੋ ਗਿਆ ਜੀ। ਯਾਰ
ਜੇ ਤੁਹਾਨੂੰ ਡਰ ਨਹੀਂ ਲੱਗਦਾ ਇਸ ਚੀਜ਼ ਦਾ ਵੀ ਸਾਡੇ ਨਾਲ ਹੋ ਗਿਆ, ਅਸੀਂ ਜ਼ਿੰਮੇਵਾਰ ਵੱਜਾਂਗੇ?
ਉਹ ਵੀਰ ਮੇਰਿਆ, ਚੁੱਪ ਰਹਿ ਫਿਰ ਹੋ ਜਾਣਗੇ ਬਰਬਾਦ ਪੰਜਾਬ। ਅੱਜ ਮੈਂ ਜਿਹੜੀ ਗੱਲ ਤੂੰ ਮੈਨੂੰ ਐ ਦੱਸ, ਇਹ ਕਹਿੰਦੇ ਜੀ ਪੰਜਾਬ ਦਾ ਹਿੰਦੂ ਨਹੀਂ। ਮੈਂ ਕਹਿੰਦਾ ਜਿੰਨੇ ਆਹ 25 ਪਿੰਡਾਂ ਦੇ ਵਿੱਚ ਮਤੇ ਪਏ ਆ ਪੰਚਾਇਤਾਂ ਦੇ, ਉਹ ਚੋਂ 80% ਹਿੰਦੂ ਪੰਚਾਇਤਾਂ ਨੇ, ਸਰਪੰਚ ਜਾਂ ਮੈਂਬਰ ਹਿੰਦੂ ਨੇ ਉਹਨਾਂ ਦੇ। ਆਹ hoshiarpur ਦੀ ਜੇ ਮੈਂ ਇਕੱਲੇ ਦੀ ਗੱਲ ਕਰਾਂ ਤਾਂ ਅੱਜ ਇਸ ਮਾਰਚ ਦੇ ਵਿੱਚ ਕਿੰਨੇ ਹਿੰਦੂ ਸੰਗਠਨ ਜਾ ਰਹੇ ਨੇ। ਠੀਕ ਆ, ਏਕੜ ਦੁੱਕੜ ਜਿਹਨੇ ਕੋਈ ਸਿਕਿਉਰਟੀਆਂ ਸਕੂਟੀਆਂ ਲੈਣੀਆਂ ਉਹ ਬੋਲ ਵੀ ਰਹੇ ਨੇ। ਪਰ ਮੈਂ ਫੇਰ ਕਹਿਣਾ ਵੀ ਸਾਡੇ ਲੋਕਾਂ ਨੂੰ ਸ਼ਾਂਤ ਸਬਰ, ਸ਼ਾਂਤੀ ਸਬਰ ਤੋਂ ਕੰਮ ਲੈ ਕੇ ਅਸੀਂ ਕਾਨੂੰਨ ਬਣਾਉਣ ਵੱਲ ਵਧਣਾ ਤੇ ਇਹ ਲਹਿਰ ਪੂਰੇ ਪੰਜਾਬ 27 ਦੇ ਵਿੱਚ ਇਹ ਸਿਆਸਤਦਾਨਾਂ ਦੀ ਗਲ ਦੀ ਹੱਡੀ ਬਣ ਜੇ ਵੀ ਜਿਹੜੀ ਧਿਰ, ਜਿਹੜੀ ਪਾਰਟੀ ਇਹ ਗੱਲ ਕਰੂਗੀ ਅਸੀਂ ਕਾਨੂੰਨ ਬਣਾਵਾਂਗੇ, ਅਸੀਂ ਉਹਦੇ ਨਾਲ ਖੜਨਾ। ਤੇ ਇਸ ਵੇਲੇ ਪੰਜਾਬੀ ਕੋਲ ਨਿਖੇੜਾ ਕਰਨ ਦੀ ਲੋੜ ਹੈ। ਇਹ ਨਿੱਜ ਪਿੱਛੇ, ਲੀਡਰਾਂ ਪਿੱਛੇ ਨਾ ਤੁਰੇ ਫਿਰੋ। ਅੱਜ bhagwant mann ਇੰਨਾ ਪੱਲਾ ਝਾੜ ਕੇ ਤੁਰ ਗਿਆ ਬਿਆਨ ਦੇ ਕੇ ਅਸੀਂ ਕਿਵੇਂ ਰੋਕ ਦਿਆਂਗੇ, ਅਸੀਂ ਇਹਦਾ ਸੰਵਿਧਾਨ ਮੁਤਾਬਕ ਆਸਰ ਆ। ਤਾਂ ਮੈਂ ਅੱਜ ਭਗਵੰਤ ਨੂੰ ਕਹਿਣਾ ਚਾਹੁੰਦਾ ਵੀ ਸਾਰੀਆਂ ਸਟੇਟਾਂ, ਤੈਨੂੰ ਮੈਂ 15 ਸਟੇਟਾਂ ਦਾ ਅੰਕੜਾ ਦੇ ਦਿੰਦਾ ਜਿਨ੍ਹਾਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਵੱਖ-ਵੱਖ ਅਧਿਕਾਰ ਮਿਲੇ ਹੋਏ ਨੇ ਜ਼ਮੀਨਾਂ ਦਾ, ਨੌਕਰੀਆਂ ਦਾ ਤੇ ਵੋਟਾਂ ਦਾ, ਉਹਦੇ ਆਧਾਰ ਤੇ ਕਾਨੂੰਨ ਬਣਾ ਦੇ। ਚੰਡੀਗੜ੍ਹ ਦਾ ਗਿਆ ਸਤਨਾਮ ਹੈ ਤੁਹਾਡੇ ਪੱਲੇ? ਹੋਰ ਕਿੰਨੇ ਜਿਹੜੇ ਹੌਲੀ ਹੌਲੀ ਜ਼ਿਲ੍ਹੇ ਜਾ ਰਹੇ ਨੇ। ਤਾਂ ਵਿਰੋਧੀ ਦੇਖ ਲਓ, ਵਿਰੋਧੀ ਧਿਰ ਦਾ ਨੇਤਾ ਰਾਜਾ ਵੜਿੰਗ, ਉਹ ਆਪਦਾ ਇਹਨਾਂ ਦੇ ਹੱਕ 'ਚ ਭੁਗਤੀ ਜਾਂਦਾ। ਸਿਆਸਤਦਾਨ ਤਾਂ ਸਿਰਫ ਉਹਨੂੰ ਕੋਈ ਪੰਜਾਬ ਨਾਲ ਨਹੀਂ, ਡੈਮੋਗ੍ਰਾਫੀ ਨਾਲ ਨਹੀਂ, ਸੱਭਿਅਤਾ ਨਾਲ ਨਹੀਂ, ਬੋਲੀ ਨਾਲ ਨਹੀਂ, ਕੋਈ ਪਹਿਰਾਵੇ ਨਾਲ ਨਹੀਂ, ਉਹਨਾਂ ਨੂੰ ਸਿਰਫ ਵੋਟ ਦਿਖਦੀ ਹੈ। ਉਹਨਾਂ parwasi ਵਿੰਗ, ਅਕਾਲੀ ਦਲ ਬਾਦਲ ਨੇ parwasi ਵਿੰਗ ਬਣਾਏ ਹੋਏ ਆ, ਕਾਲਜਾਂ ਦੇ ਵਿੱਚ ਪ੍ਰਧਾਨ ਲਾਏ ਪ੍ਰਵਾਸੀਆਂ ਦੇ, ਇੱਥੇ hoshiarpur ਲਾਇਆ ਤੇ ਫਤਿਹਗੜ੍ਹ ਸਾਹਿਬ ਕਾਲਜ ਚ ਲਾਇਆ ਬਾਦਲ ਦਲ ਨੇ।
ਪਰ ਬਾਈ ਜੀ, ਤੁਸੀਂ ਇਹ ਮਾਰਚ ਨੂੰ ਕਿੰਨੀ ਦੇਰ ਤੁਸੀਂ ਅੱਜ ਕੱਢ ਰਹੇ ਹੋ, ਲੋਕ ਕਿੰਨੀ ਦੇਰ ਯਾਦ ਰੱਖਣਗੇ? ਲੋਕ 4 ਦਿਨ ਹੜ੍ਹ ਆਏ, ਲੋਕਾਂ ਨੇ ਸੇਵਾ ਦੀ ਵੀ ਹੜ੍ਹ ਦੇ ਹੱਥ ਤੇ, ਪਰ ਅੱਜ ਭੁੱਲ ਗਏ, ਅੱਜ ਹੁਣ ਇੱਧਰ ਆ।
ਹਾਂ, ਇਹ ਸਾਡਾ ਬਹੁਤ ਵੱਡਾ ਦੁਖਾਂਤ ਆ।
ਹਫਤਾ, ਵੱਧ ਤੋਂ ਵੱਧ 10 ਦਿਨ। ਸਾਡੇ ਲੋਕ ਜਿਵੇਂ ਰੀਲਾਂ ਦੇਖਦੇ ਆ ਨਾ, ਇੱਕ ਰੀਲ ਦੀ ਜਿਵੇਂ ਕੁਛ ਸਕਿੰਟ ਦੀ ਉਹਦੀ ਵੈਲਿਡਿਟੀ ਹੁੰਦੀ ਹੈ, ਉਮਰ ਹੁੰਦੀ ਹੈ, ਐਂ ਸਾਡੇ ਮੁੱਦਿਆਂ ਦੀ ਉਮਰ ਹੈ। ਇਹ ਮੁੱਦਾ ਹੁਣ ਦਸਾਂ ਕੁੰਭਣਾ ਵਾਲਾ ਭੁੱਲ ਗਏ, ਦੋ ਕਤਲ ਹੋਏ ਸੀ, ਜਗਤਪੁਰੇ ਵਾਲੀ ਘਟਨਾ ਭੁੱਲ ਗਏ, ਬਲੌਂਗੀ ਵਾਲੀ ਭੁੱਲ ਗਏ, ਆਹ ਦਰਰੋਜ਼ ਮਾਰੀ ਬੱਚੀ ਵਿਚਾਰੀ ਲੁਧਿਆਣੇ ਭੁੱਲ ਗਏ, ਰੋਪੜ ਘਟਨਾ ਹੋਈ ਭੁੱਲ ਗਏ। ਇਹ ਘਟਨਾ ਨੂੰ ਵੀ 10 ਦਿਨਾਂ ਬਾਅਦ ਇਹਨਾਂ ਨੇ ਭੁੱਲ ਜਾਣਾ, ਫਿਰ ਇਹਨਾਂ ਨੇ ਉਹੀ ਰਾਹ ਫੜਨਾ। ਪਰ ਮੈਂ ਇੱਕ ਅੱਜ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇੱਕ ਗੱਲ ਮੇਰੀ ਯਾਦ ਰੱਖਿਓ ਲੋਕੋ, ਜੇ ਤੁਸੀਂ ਇਹ ਕਾਨੂੰਨ ਬਣਾਉਣ 'ਚ ਨਾ ਕਾਮਯਾਬ ਰਹੇ, ਨਾ ਬਣਾ ਸਕੇ, ਤਾਂ ਇਹ ਸਟੇਟ ਨੇ, ਇੱਥੋਂ ਦੀਆਂ ਏਜੰਸੀਆਂ ਨੇ ਪੰਜਾਬ ਨੂੰ ਲਹੂ ਲੁਹਾਨ ਕਰਨਾ ਹੈ। ਮੈਂ ਅੱਜ ਕਹਿਤੀ ਇਹ ਗੱਲ, ਤੇ ਜਿੰਨੀਆਂ ਮੈਂ ਗੱਲਾਂ ਕਹੀਆਂ ਇਹ ਤੋਂ ਪਹਿਲਾਂ ਸੱਚੀਆਂ ਸਾਬਤ ਹੋਈਆਂ ਨੇ। ਸਤਨਾਮ ਸਿਆਂ, ਜੇ ਤੁਸੀਂ ਇਸ ਪੰਜਾਬ ਨੂੰ ਇਹਨਾਂ ਫਸਾਦਾਂ ਤੋਂ, ਦੰਗਿਆਂ ਤੋਂ, ਕਤਲੋਗਾਰਤ ਤੋਂ ਬਚਾਉਣਾ ਚਾਹੁੰਦੇ ਆ, ਤਾਂ ਸ਼ਾਂਤਮਈ ਤਰੀਕੇ ਨਾਲ ਉੱਠ ਕੇ ਸੰਘਰਸ਼ ਲੜ ਲਓ ਤੇ ਕਾਨੂੰਨ ਬਣਾ ਲਓ।
ਸੋ ਬਿਲਕੁਲ ਕਾਨੂੰਨ ਬਣਾਉਣ ਦੇ ਲਈ ਜਿਹੜੀਆਂ ਮੰਗਾਂ ਰੱਖੀਆਂ ਜਾ ਰਹੀਆਂ, ਜਥੇਬੰਦੀਆਂ ਇਕੱਤਰ ਹੋਈਆਂ, ਇਕੱਠੀਆਂ ਹੋਈਆਂ, ਤੇ ਉਹ ਜਥੇਬੰਦੀਆਂ ਦੇ ਵੱਲੋਂ ਬਹੁਤ ਸਾਰੇ ਵਿਚਾਰ ਜਿਹੜੇ ਹੈਗੇ ਆ ਉਹ ਪੇਸ਼ ਕੀਤੇ ਗਏ ਆ। ਤੇ ਹੁਣ ਡੀਸੀ ਨੂੰ ਮੰਗ ਪੱਤਰ ਦੇਣ ਦੇ ਲਈ ਇਹ ਕਾਫਲਾ ਜਾ ਰਿਹਾ ਹੈ। ਉਹ ਮੰਗਾਂ ਕੀ ਹੋਣਗੀਆਂ, ਉਹਨਾਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾਊਗਾ, ਗੌਰ ਕੀਤਾ ਜਾਊਗਾ। ਉਹਨਾਂ ਮੰਗਾਂ ਦੇ ਉੱਤੇ ਕਾਨੂੰਨ ਬਣ ਸਕੇਗਾ ਜਾਂ ਨਹੀਂ ਬਣ ਸਕੇਗਾ, ਬਹੁਤ ਸਾਰੇ ਸਵਾਲ ਹੈ। ਉਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਜੇ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.